ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਆਪਾਂ ਅੱਜ ਚੱਲੇ ਆ ਮਾਲੇਰਕੋਟਲਾ ਨਰਸਰੀ ਦੇ ਵਿੱਚ ਤੇ ਲੈਣ ਫਲਾਂ ਵਾਲੇ ਬੂਟੇ, ਜਿਵੇਂ ਅੰਬ ਹੋ ਗਿਆ, ਆੜੂ ਹੋ ਗਿਆ, ਚੀਕੂ ਹੋ ਗਿਆ, ਬਦਾਮ, ਇਹ ਤੇ ਕਈ ਤਰ੍ਹਾਂ ਦੇ ਆਪਾਂ ਲੈ ਕੇ ਆਉਣੇ ਬੂਟੇ ਘਰ ਲਾਉਣ ਨੂੰ। ਤੇ ਅੱਜ ਦਿਖਾਵਾਂਗੇ ਤੁਹਾਨੂੰ, ਮਾਲੇਰਕੋਟਲਾ ਨਰਸਰੀ ਦੇ ਚੱਲੇ ਹੋਏ ਆ। ਮਾਲੇਰਕੋਟਲਾ ਨਰਸਰੀ ਦੇ ਵਿੱਚ ਚੱਲੇ ਆ ਤੇ ਦੇਖੋ, ਜੁੜੇ ਰਹੋ ਆਪਣੇ ਚੈਨਲ ਤੇ। ਹਾਂਜੀ ਬਾਈ ਜੀ, ਹਾਂਜੀ ਦੋਸਤੋ, ਆਪਾਂ ਆ ਗਏ ਆ ਮਾਲੇਰਕੋਟਲਾ ਨਰਸਰੀ ਦੇ ਵਿੱਚ ਤੇ ਦੇਖਦੇ ਆ ਬੂਟੇ ਨਾਲ ਤੁਹਾਨੂੰ ਦਿਖਾਉਂਦੇ ਆ। ਆਹ ਨਰਸਰੀ ਆ ਤੇ ਦੇਖਦੇ ਆ, ਨਾਲੇ ਬੂਟੇ ਲੈਂਦੇ ਆ, ਨਾਲ ਤੁਹਾਨੂੰ ਦਿਖਾਉਂਦੇ ਆ।
ਮਾਈਕ
ਲੈ ਕੇ ਆਂਦਾ।
ਕਪੂਰ ਦਾ ਲਿਆਉ।
ਹਾਂ, ਕਪੂਰ।
ਇਹ ਤਾਂ ਵਿਹੜੇ 'ਚ ਹੀ ਲੱਗ ਜਾਂਦਾ।
ਹੂੰ?
ਜਿੰਨੇ ਏਰੀਏ 'ਚ ਇਹ ਲੱਗਿਆ ਹੋਇਆ, ਕੋਈ ਬਿਮਾਰੀ ਨਹੀਂ। ਵੀਰੇ।
ਹਾਂਜੀ ਦੋਸਤੋ, ਆ ਹੈਗਾ ਕਪੂਰ ਦਾ ਬੂਟਾ ਤੇ ਬਾਕੀ ਹੋਰ ਵੀ ਦੇਖਦੇ ਆ।
ਜ਼ਿਆਦਾ ਪਤਲਾ ਨਹੀਂ ਹੈ।
ਇਹ ਨਹੀਂ, ਇਹ ਸਹੀ ਆ।
ਸਰ ਆਂਟੀ ਜੀ।
ਵਿੰਗਾ ਤਾਂ।
ਨਹੀਂ, ਜੇ ਤੁਸੀਂ ਲਾਓਗੇ ਨਾ ਜ਼ਮੀਨ 'ਚ, ਜ਼ਮੀਨ ਵਾਲਾ ਬੂਟਾ ਹੈ।
ਇਹ ਸਿੱਧਾ ਹੋ ਜੂਗਾ ਨਾ?
ਮੇਰੇ ਗੱਲ ਸੁਣੋ, ਇਹ ਬੂਟਾ ਹੈ ਜ਼ਮੀਨ ਵਾਲਾ, ਇਹ ਜ਼ਮੀਨ 'ਚ ਲਾ ਕੇ ਨਾ दो जगह स- नहीं बांध दी, जब इन्हें पाँच छह महीने तो सपड़े मिलेंगे, अपने आप खड़ा हो जाना है।
ਹਾਂ, ਅੱਛਾ, ਆਪਣੇ ਆਪ ਸਿੱਧਾ ਹੋ ਜਾਣਾ।
हाँ।
ਓਕੇ, ਠੀਕ। ਚੱਲ ਇਹਨੂੰ ਰੱਖ ਲਾ ਫਿਰ ਬਾਹਰ।
और जी।
ਚੰਗਾ, ਵਿੱਚੋਂ ਵਧੀਆ ਕੱਢ ਕੇ ਲਿਆਉਣਾ ਸੀਗਾ।
ਸਰ, ਇਹ ਵੀ ਵਧੀਆ ਨੇ, ਖਰਾਬ ਬੂਟੇ ਨੇ।
ਫੇਰ ਦੇਖ ਲੈ, ਆਏ ਵੀ ਅਸੀਂ ਬਹੁਤ ਦੂਰੋਂ ਆ।
अब भाई तुम खराब देगा ਕੀ ਫਾਇਦਾ, बेचना ही है।
ਠੀਕ ਆ, ਚੱਲ ਦਿਖਾ ਫਿਰ ਹੁਣ ਅੰਬ ਅੰਬ ਵੀ ਦਿਖਾ ਜਾਂ ਫਲਾਂ ਵਾਲੇ।
अरे वाला आम उधर पे ज़्यादा पहने, इधर आ जाओ।
ਚਲੋ।
आ जाओ।
ਇਹਦੀ ਛਤਰੀ ਬਣ ਜਾਂਦੀ ਹੈ ਨਾ?
हाँ हाँ हाँ।
ਹੈ, ਇਹ ਵੀ ਦੇ ਦੀ ਇੱਕ।
ले लो, इधर पहने।
ਕੀ ਇਹ ਨਾਂ ਕੀ ਹੈ ਇਹਦਾ?
ये नाम है छतरी टेरमिलेरिया। आ देखो, बड़े बड़े आ देखो ना, इधर पे।
ਛਤਰੀ। ਆਹਾ, ਉਹ ਚੀਜ਼ ਬਣ ਜਾਂਦੀ ਆ, ਉਹ ਐਡਾ ਬਣ ਜਾਣਾ।
ਨਹੀਂ, ਇਹ ਹੋਰ ਆ ਫਿਰ।
ਛਤਰੀ ਟੈਮਲਰੀ ਆ, ਪਤਾ ਨਹੀਂ ਕੀ ਕਹਿੰਦਾ ਹਨਾ ਆਂਟੀ?
ਹੂੰ ਛਤਰੀ ਟੈਲਮੇਰੀਆ।
ਹਾਂ, ਜਿਵੇਂ ਦੇਖੇ ਰਸਤੇ ਚ ਅਸੀਂ ਆਉਂਦੇ ਸੀਗੇ, ਉਹ ਐ ਛਤਰੀ ਐ ਬਣ ਜਾਂਦੀ ਆ।
अच्छा अच्छा, ग्रीन वाला, ग्रीन टॉप का अरे बोला या बंदी है वो तो नहीं।
ਹਾਂ ਹਾਂ,
ਨਹੀਂ ਨਹੀਂ, ਹੁੰਦਾ ਤਾਂ ਆਈ ਆ।
ਪੱਤੇ ਇਦਾਂ ਦੇ ਹੀ ਆ ਉਹਦੇ ਵਿੱਚ, ਉਹ ਹੈ ਐ, ਮਤਲਬ ਐ ਛਤਰੀ ਬਣ ਜਾਂਦੀ ਆ।
तो सर यही है, ये है ये जो अगर अगर काटोगे ना तो कम बढ़ेगा, अगर नहीं बढ़ने आड़े कर तो बढ़ जाएंगे ऊंचाई।
ਅੱਛਾ, ਉੱਪਰੋਂ ਕੱਟਣਾ ਪਊਗਾ ਵੀ ਤਾਂ ਨਾ ਪਵੇ।
हाँ हाँ,
ਠੀਕ ਹੈ, ਠੀਕ ਹੈ। ਚੱਲ ਹੋਰ ਦਿਖਾ ਫਿਰ, ਇਹ ਰਹਿਣ ਦੇ, ਕੋਈ ਨਹੀਂ।
ਹਾਂ, ਚੱਲ ਕਿਹੜਾ ਪਲਾਂਟ ਹੈ ਇਹ?
किराए वो वो तो कांटा वाला है, मतलब कांटा वाला है, कंडे वाला है वो।
ਆ ਫਲਾਵਰ ਕੰਡੇ ਵਾਲਾ। ਹੂੰ।
ਅਮਰੂਦ ਵੀ ਇੱਧਰ ਹੀ ਆ
अभी उधर आ जाओ,
ਤੇ ਆਲੂ ਬੁਖਾਰਾ ਉਹ ਵੀ ਉੱਧਰ ਹੀ ਆ।
आ जाओ, आ जाओ उधर पे। हाँ जी, एक आप है बड़े वाला, बड़ा बड़ा ले लो तो वो आप है नहीं।
ਅੰਜੀਰ ਖਾਣਾ ਹੈ।
आज एक आप है।
ਤੇ ਅੰਜੀਰ
हाँ
ਹਾਂ ਹਾਂ, ਐਡਾ ਠੀਕ ਆ।
ਆਹ ਠੀਕ ਹੈ ਏਡਾ ਹਨਾ।
ਹਾਂ, ਪਾਣੀ ਦੀ ਮਾਰ ਤੋਂ ਫਿਰ ਦੂਰ ਰਹੂਗਾ ਨਾ।
ਹੂੰ, ਬਸ ਠੀਕ ਹੈ।
ਠੀਕ ਹੈ।
ਚਲੋ ਤੁਹਾਡਾ ਦੋ ਤਾਂ ਹੋ ਗਏ ਹੋਰ।
वही वही आ जाओ, उधर दिखाते हैं पहले।
ਆਇਓ ਦੋਸਤੋ, ਹੋਰ ਦੇਖਦੇ ਹਾਂ ਆਪਾਂ ਬੂਟੇ ਹਜੇ ਫਲਾਂ ਵਾਲੇ ਲੈਣੇ ਆ, ਜਿਵੇਂ ਅੰਬ ਹੋ ਗਿਆ ਤੇ ਅਮਰੂਦ, ਆਲੂ ਬੁਖਾਰਾ, ਆੜੂ, ਉਹ ਵੀ ਦੇਖਦੇ ਆ ਜੀ।
ਕਟਹਲ।
कुर्बानी से फल वाला कुर्बानी
ਹੈਂ, ਫੁੱਲਾਂ ਵਾਲੇ ਵੀ ਚਾਹੀਦੇ ਆ, ਫੁੱਲ ਬਾਅਦ ਚ ਦੇਖਦੇ ਆ।
नहीं, फल वाला कुर्बानी पौधे।
ਫੂਲ ਵਾਲੇ ਵੀ ਚਾਹੀਏ।
ਖਰਮਾਣੀ, ਅੱਛਾ ਖਰਮਾ ਖਮਾਣੀ,
हाँ ये
ਇਹ ਕੀ ਹੋਤਾ ਹੈ?
फल।
ਖਰਮਾਣੀ, ਖਰਮਾਣੀ ਵੀ ਬਹੁਤ ਵਧੀਆ ਹੁੰਦਾ।
ਹੋ ਜਾਂਦਾ ਵਧੀਆ ਆਪਣੀ ਲੱਗਦੀ ਹੈ।
ਹਾਂ, ਲੱਗ ਜੂ ਆਪਣੇ ਇਹ।
हाँ लगी है
ਹਾਂ ਦੋਸਤੋ, ਖਰਮਾਣੀ ਆ ਇਹ, ਇਹ ਵੀ ਆਪਣੇ ਹੋ ਜਾਂਦੀ ਆ ਤੇ ਚਲੋ ਇਹ ਵੀ ਆਪਾਂ ਲੈ ਲੈਂਦੇ ਹਾਂ ਹਨਾ।
एक ले लो।
ਹੂੰ
ਮੁਰਝਾਇਆ ਜਿਹਾ ਪਿਆ ਬੂਟਾ ਇਹ ਹਨਾ।
और बाकी तो पहले फिर
ਹੈਂ?
ਮੈਂ ਮੁਰਝਾਏ ਜਿਹੇ ਪਏ।
ਹਾਂ ਹਾਂ, ਉਹ ਮੈਂ ਕਹਿੰਦਾ ਇਹ ਜਿਹਾ ਸੀ, ਆ ਵੀ ਸੋਹਣੇ ਆ ਪਲਾਂਟ ਜਿਹਾ ਨਾ।
ਹੂੰ ਹੂੰ।
ਇਹ ਨਹੀਂ ਸੀ। ਹਾਂ ਹੈ, ਹਾਂ, ਇਹ ਨਹੀਂ ਸੀ, ਇਹ ਉਹੀ ਹੋਈ ਆ।
ਉਹ ਆ ਚੀਜ਼ ਸੀ ਮੇਰੇ ਖਿਆਲ ਆਹ, ਇਹ ਤਾਂ ਉਹੀ ਆ।
ਖਣੀ ਉਹ ਆਪਾਂ ਨੂੰ ਦੂਰੋਂ ਆ ਲੱਗਦੀ ਸੀ।
ਐਂ ਕਰਾਂ ਵੀ ਉਹ ਨੇੜੇ ਪੱਤਾ ਖਿੱਚਣ ਲਿਆਵਾਂਗੇ ਉਹਦਾ ਪੱਤੇ ਦੀ ਫੇਰ ਫੋਟੋ।
ਐਵੇਂ ਉਹੀ ਬੂਟਾ ਇਹਨਾਂ ਨੇ ਐ ਬਣਾਤਾ ਤਾਰ ਬੰਨ ਕੇ।
ਹਾਂ, ਇਹ ਬੰਨ ਕੇ ਬਣਾਇਆ ਹਨਾ।
ਉਹ ਉੱਥੇ ਬਣਾਇਆ ਪਿਆ ਸੀ ਐਂ।
और क्या देखना था?
ਉਹ ਇਹ ਜਿਹੀ ਹੋਈ ਜਾਂਦੀ ਦੀ ਆਹ ਚੀਜ਼ ਆ ਨਾ, ਜਿਵੇਂ ਆਹ ਤਰ੍ਹਾਂ ਪੇੜ ਆ, ਉਹ ਰਸਤੇ 'ਚ ਦੇਖੀ ਸੀ।
और सर फिर यही है ना, एक एक काटना छतरी बन जाता है।
ਵਧੀਆ।
ਅਨਾਰ ਵੀ ਲਈਏ।
ਅਨਾਰ ਵੀ ਲੈ ਲਾਂਗੇ, ਪਰ ਫਲਾਂ ਵਾਲੇ ਇੱਧਰ ਹੀ ਆ।
ਦੋ ਪਲਾਂਟ ਵੀ ਦੋਨੋਂ ਪਲਾਂਟ
ਉਹ ਤੋਂ ਲੈ ਲਾਂਗੇ, ਬਾਅਦ ਚ ਲੈ ਲਾਂਗੇ।
ਉਹ ਉਹ ਵੀ ਲੈ ਬੈਂਬੂ ਪਲਾਂਟ ਵੀ ਲੈ ਕੇ ਚੱਲੀਏ, ਆਪਾਂ ਮੰਗਾਉਂਦੇ ਸੀਗੇ ਆਨਲਾਈਨ।
कितना कटना है?
ਕਿਹੜੇ ਆ ਇਹ?
बस चलो पाम। हाँ,
ਮੰਦਰ ਦੀ ਸਾਈਡ ਲਾ ਪਾਸ ਲੱਗ ਜਾਂਦਾ।
रेट तो रेट रेट पता है?
ਰੇਟ ਪਤਾ ਆ।
रेट
ਇੱਕ ਤਾਂ ਤਿੰਨ ਸੌ ਦਾ, ਇੱਕ ਡੇਢ ਸੌ ਦਾ ਛੋਟਾ।
ਬਹੁਤ ਵੱਡੀ ਨਰਸਰੀ ਹੈ।
ਹੂੰ ਆ ਵੀ ਲੈ ਕੇ ਜਾਣਾ ਜਸ਼ਨ ਦਾ ਲਿਆ ਸੀ।
ਸੁਣ ਆ ਪਪੀਤਾ ਓਕੇ ਲੈ ਚੱਲਾਂਗੇ।
ਦੋ ਆ ਦੇਖ ਆਏ ਪਾ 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 ਕੇ ਬਣਾਈ ਉਹਨਾਂ ਨੇ।
ਹੈਂ?
ਹੂੰ ਉਹੀ ਹੈ ਇਹ।
ਹਾਂ ਹਾਂ,
ਕਿੰਨੀ ਮਿਹਨਤ ਕਰਦੇ ਨੇ।
ਇਹ ਤੇ ਪਾਣੀ ਨਾਲ ਭਰਿਆ ਪਿਆ।
लो जी, थोड़ा आम हो गया। एक बादाम जी,
ਹਾਂ।
आलू बहुत चाहिए था।
ਨਹੀਂ ਨਹੀਂ, ਆ ਸਿੱਧਾ ਜਿਹਾ।
हाँ,
ਆਲੂ ਬੁਖਾਰਾ ਚਾਹੀਦਾ ਆਪਾਂ ਨੂੰ,
आलू हाँ ले ला।
ਆੜੂ ਆੜੂ ਹਾਂ, ਆੜੂ
ਆੜੂ ਚਾਹੀਦਾ ਤੇ ਨਾ ਅਮ, ਆੜੂ ਹਾਂ,
ਆੜੂ ਵੀ ਚਾਹੀਦਾ ਇੱਕ ਦੋ ਕਿ
ਚੀਕੂ ਹੈਗਾ ਸਾਤੋਂ, ਚੀਕੂ ਤੇ ਆੜੂ ਦੱਸੋ।
हाँ लो जी, हो गया थोड़ा आलू बुखारा
ਠੀਕ ਉਹ ਆਪਾਂ ਦੋ ਚਾਹੀਦੇ ਆਲੂ ਬੁਖਾਰਾ।
दो ले लो।
ਬਾਹਲੇ ਮਰੇ ਮਰੇ ਜਿਹੇ ਬੂਟੇ ਲਿਆਉਣਾ ਪਰ ਤਾਕਤ ਵੀ ਯਾਰ ਮੋਟੇ ਹੋਣ।
आंटी जी मरिया नहीं है, देखने से पता लगता है मरिया मरिया बहुत है नहीं है। पत्ता देखी ठंडी है जी।
ये क्या है? इसमें इसमें क्या फर्क है?
ਦੋ ਦੋ ਥੱਲੇ ਡਾਹਣੀਆਂ ਨਿਕਲੀਆਂ
सरदार ये मरिया वरिया नहीं है, पूरा टॉप का होता है।
ਹੂੰ, ਵਧੀਆ। ਉਹ ਮੈਂ ਕਿਹਾ
हाँ जी, लाल रोड बीच में बीच लाल हो
ਵਿੱਚ ਲਾ ਲਓ, ਵੱਡੇ ਹੋਣ ਨਿੱਕੇ ਨਿੱਕੇ ਹੋਣ।
ਆਹ ਹੈਗਾ ਆਲੂ ਬੁਖਾਰਾ।
एडा एडा
ਹਾਂ, ਇੱਕ ਅਸੀਂ ਲੈ ਗਏ ਸੀ, ਉਹ ਇੰਨੇ ਇੰਨੇ ਅਮਰੂਦ
वो तो चेने हो गए इन्हें।
ਤੇ ਹੁਣ ਆਪਾਂ ਗੱਬੂ ਗੋਸ਼ਾ ਕਢਾਉਣੇ ਆ ਤੇ ਨਾਲ ਦੋ ਬੂਟੇ ਲੈਣੇ ਆ ਅੰਬ ਦੇ ਤੇ ਆੜੂ ਦੇ।
ਉਹ ਵੀ।
ਵਧੀਆ ਲਈ ਕੱਢ ਕੇ।
ਤੇ ਲੀਚੀ ਦਾ, ਲੀਚੀ ਵੀ ਇੱਥੇ ਹੀ ਆ?
चलो जाओ यार,
ਲੀਚੀ ਦਾ ਹੀ ਕੱਢ ਲਈ ਇੱਕ।
एक लीजिए ना।
ਹਾਂ,
ਹਾਂ, ਮਾੜਾ ਜਿਹਾ ਨੀ ਲੱਗਦਾ, ਦੇਖੀ ਪਤਲੀ ਟਾਹਣੀ ਦਾ।
ਬੜਾ ਕਮਜ਼ੋਰ ਜਿਹਾ ਕੱਢੀ ਆਉਣਾ ਬੂਟਾ।
ओ भाई, सारे एक आप आप खुद देख लो, जरा कहोगे मैं ये कर देना यार।
ਕੋਈ ਨੀ।
ये जब जमीन से लाओगे ना तो कोई मिट्टी इसमें थोड़ा है, ये थोड़ा ये बूटा जो है सात महीने का बूटा है, सात महीने का ज्यादा नहीं है।
ਹੂੰ
ਮਤਲਬ ਆਏ ਆ ਵੀ ਐਂ ਡਿੱਗੀ ਨਾ ਜਾਵੇ, ਟੁੱਟ ਨਾ ਜਾਵੇ।
नहीं जब नहीं नहीं मेरे बात सुनो, जब लगाओगे इसको ना जमीन चाहिए लगे ना, ये तो साल के अंदर में सपोर्ट आ जाना, अपने खड़ा हो जाना है। नहीं
ਠੀਕ ਹੈ।
ਠੀਕ ਆ।
नहीं तो क्यों तो बूटा इकट्ठे इकट्ठे होते हैं अपना हवा हवा कम लगता है।
ਇਹਦੀਆਂ ਆਹ ਜਿਹੜੀਆਂ ਲਸਰਾਂ ਨਿਕਲਦੀਆਂ, ਕੱਟਦੀ ਹੈ ਥੱਲੇ?
ये नहीं, ये अच्छी ਥੱਲੇ कर दिया, आ जगह आ जगह आ कठिन दे ऊपर है।
ਅੱਛਾ, ਉਹ ਕੱਟ ਦੇਣੀ। ਆਹ ਕੱਟਣ ਦੀ ਲੋੜ ਨਹੀਂ? ਅੱਛਾ,
हाँ, ये दो चाहिए था, एक आ लो।
ਇਹ ਕੀ ਹੈ? ਲੀਚੀ ਆ?
ये और
ਆੜੂ ਦੋ ਦੋ ਕੱਢ ਦੇ ਆੜੂ। ਨਹੀਂ ਕਰਦਾ ਕੋਈ ਕਾਗਜ਼ ਵੀ ਮਿਲ ਜੂਗਾ ਥੱਲੇ ਗੱਡੀ 'ਚ ਰੱਖਣ ਨੂੰ?
और पाँच आओ तो गड्डी में पेपर ला दूंगा थੱਲੇ।
ਲਾ ਦੇਂਗੇ ਨਾ ਪੇਪਰ?
और और देख
ਅੱਛਾ, ਤੇ ਆਪਾਂ ਨੂੰ ਇੱਕ ਨਿੰਬੂ,
नींबू आ जाए तो
ਉਹ ਜਿਹੜਾ ਛੋਟ
ਆਲੂ ਬੁਖਾਰਾ।
और दे दो दे दो दे दो दो दो
ਉਹ ਸੱਚ, ਆਲੂ ਬੁਖਾਰਾ ਤਾਂ ਆ ਗਿਆ। ਸੁਹੰਜਣਾ ਤੇ ਅਮਰੂਦ,
और
ਦੋ ਬਦਾਮਾਂ ਦੇ ਬੂਟੇ ਕੱਢ।
ਮੇਰੇ
ਅਮਰੂਦ ਕਿਹੜਾ ਹੈ, ਲਾਲ?
ये पिंक वाला है, लाल वाला चाहिए, लाल वाला चाहिए कितने?
ਹਾਂ, ਲਾਲ ਵਾਲਾ ਦੇ ਦੀ।
अच्छा, अमरूद दो।
ਨਹੀਂ,
अच्छा, वो नींबू
ਵਾਲਾ ਨਾ ਹੋ ਗਿਆ, ਕੰਡੇ ਲੱਗੇ ਹੋਏ। ਕਾਗਜ਼ੀ ਨਿੰਬੂ ਤੇ ਕੰਡੇ ਹੁੰਦੇ ਹੋਣਗੇ। ਕਾਗਜ਼ੀ ਨਿੰਬੂ ਕਹਿ ਕੇ ਲੈਣੀ ਸੀ ਆਪਾਂ।
ਪੁੱਛ।
ਉਹ ਅੱਗੇ ਵਾਲੇ ਵੱਡੇ ਨਿੰਬੂ ਵਾਲਾ ਨਾ ਦੇ ਦੇਵੇ।
इसका बादाम निकालो, निकाल
ਬਦਾਮ ਕੱਢੀ।
होगा हमारा बूटा
ਕੰਡਾ ਹੋਏਗਾ। ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਨੂੰ ਕੱਢਦੇ ਕਟਹਲ।
कटहल है।
ਕਟਹਲ ਵੀ ਲਿਆ,
ਇੱਕੋ ਹੀ
ਕਟਹਲ ਇੱਕ।
ਨਿੰਬੂ ਵੀ।
ਹਾਂ ਦੋਸਤੋ, ਆ ਆਪਾਂ ਲੈ ਲਿਆ ਬਦਾਮ ਦੋ ਬੂਟੇ, ਤੇ ਹੁਣ ਇੱਕ ਆਪਾਂ ਲੈਣਾ ਕਟਹਲ ਜਿਹੜਾ ਸਬਜ਼ੀ ਬਣਦੀ ਆ, ਤੇ ਨਿੰਬੂ। ਮੈਂ ਤਾਂ ਲਿਖ ਕੇ ਲੈ ਕੇ ਆਇਆ ਬੂਟੇ ਸਾਰੇ, ਚੇਤਾ ਨਾ ਭੁੱਲ ਜੇ। ਆਹ ਲੈ ਲਏ ਬੂਟੇ, ਤੇ ਇਹਦੇ ਵਿੱਚ ਆ ਬਾਂਸ ਵੀ ਲੈ ਲਿਆ, ਆਪਾਂ ਲਾਵਾਂਗੇ ਜਾ ਕੇ। ਬਦਾਮ, ਸੁਹੰਜਣਾ ਸਾਰੇ ਲੈ ਲਏ ਸਾਰੇ ਤਰ੍ਹਾਂ ਦੇ। ਜੇ ਹੁਣ ਇੱਕ ਦੋ ਰਹਿ ਵੀ ਗਏ ਤਾਂ ਤੁਸੀਂ ਕਮੈਂਟ ਕਰਕੇ ਦੱਸ ਦਿਓ ਫਲਾਂ ਵਾਲੇ ਕਿਹੜੇ ਕਿਹੜੇ ਹੋਰ ਬੂਟੇ ਆ, ਤੇ ਆਪਾਂ ਉਹ ਵੀ ਲੈ ਕੇ ਲਾਵਾਂਗੇ। ਜ਼ਰੂਰ ਆਉਣਾ ਦੋਸਤੋ, ਅਸੀਂ ਇੱਥੇ ਮਾਲੇਰਕੋਟਲਾ ਨਰਸਰੀ ਬਹੁਤ ਵੱਡੀ ਆ, ਤੇ ਹਰ ਤਰ੍ਹਾਂ ਦੇ ਫਲਾਂ ਵਾਲੇ, ਫੁੱਲਾਂ ਵਾਲੇ ਬੂਟੇ ਮਿਲ ਜਾਂਦੇ ਆ, ਤੇ ਜ਼ਰੂਰ ਆਇਓ ਇੱਥੇ।
ਇਹ ਦੋਸਤੋ ਨਰਸਰੀ ਆ, ਪਹਿਲਵਾਨ ਨਰਸਰੀ, ਤੇ ਆਪਾਂ ਪਹਿਲਵਾਨ ਨਰਸਰੀ ਤੇ ਆਏ ਸੀ ਬੂਟੇ ਲੈਣ। ਸਟਾਫ ਵੀ ਵਧੀਆ ਤੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਨੂੰ ਬੂਟੇ ਦਿਖਾਏ ਇਹਨਾਂ ਨੇ ਤੇ ਆਪਾਂ ਖਰੀਦੇ ਆ।
ਹਨਾ।
ਤਾਂ ਇੱਧਰ ਗਿਆ।
ਗਮਲੇ ਚ ਲਾਉਣ ਵਾਲੇ ਇਹ ਵੀ ਆ।
ਹਾਂ, ਇਹ ਹੋਈ ਆ ਪਲਾਸਟਿਕ ਪਲਾਂਟ ਸਾਰੀ ਆ। ਜੀ ਦੋਸਤੋ, ਆ ਗਏ ਆਪਾਂ ਘਰ ਤੇ ਹੁਣ ਕੱਢਦੇ ਆ ਬੂਟੇ, ਦਿਖਾਉਂਦੇ ਆ ਤੁਹਾਨੂੰ ਵੀ ਕਿੰਨੇ ਕੁ ਲੈ ਕੇ ਆਏ ਆਪਾਂ। ਆਓ ਬੱਲੇ ਬੱਲੇ ਬੱਲੇ।
ਐਸੇ ਪੂਰੇ।
ਲਓ ਵੀ ਦੋਸਤੋ, ਇੰਨੇ ਕੁ ਬੂਟੇ ਲਿਆਂਦੇ ਆਪਾਂ ਹੁਣ, ਸਾਹ ਚੜ ਗਿਆ ਲਾਵੇ ਲਾਵੇ ਦਾ। ਹਾਂਜੀ ਦੋਸਤੋ, ਨਾਲੇ ਅਸੀਂ ਆਹ ਲੈ ਕੇ ਆਏ ਆ ਲੱਕੀ ਪਲਾਂਟ ਕਹਿੰਦੇ ਆ ਇਹਨਾਂ ਨੂੰ, ਤੇ ਸਾਨੂੰ ਨਹੀਂ ਪਤਾ ਵੀ ਇਹ ਸਾਨੂੰ ਤਾਂ ਸੋਹਣੇ ਲੱਗੇ ਸੀ ਲੈ ਆਂਦੇ। ਤੇ ਇਹਦੇ ਕਿੱਥੇ ਰੱਖਣਾ ਚਾਹੀਦਾ ਤੁਸੀਂ ਕਮੈਂਟ ਕਰਕੇ ਦੱਸਿਓ, ਕਿੱਥੇ ਨਹੀਂ ਰੱਖਣਾ ਚਾਹੀਦਾ ਹਨਾ, ਤੇ ਉਹ ਤੁਸੀਂ ਦੱਸਣਾ, ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਵਧੀਆ ਲੱਗੇ ਕਰਕੇ ਅਸੀਂ ਲੈ ਆਂਦੇ। ਬਾਕੀ ਤੁਸੀਂ ਦੱਸ ਦਿਓ, ਕਮੈਂਟ ਕਰਕੇ ਦੱਸਿਓ। ਠੀਕ ਹੈ ਜੀ।